ਦੀ ਵੈਲਡਰ ਗਰਲ Brown Kudi ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਅਕਸਰ ਹੀ ਉਹ ਸੋਸ਼ਲ ਮੀਡੀਆ ਤੇ ਕਿਸੇ ਨਾ ਕਿਸੇ ਐਕਟੀਵਿਟੀ ਦੇ ਨਾਲ ਵਾਇਰਲ ਰਹਿੰਦੀ ਹੈ। ਤੇ ਬੀਤੇ ਦਿਨੀ ਉਸ ਦੀ ਛੋਟੀ ਭੈਣ, ਜੋ ਕਿ ਪੁਲਿਸ ਦੇ ਵਿੱਚ ਹੈ, ਉਸ ਦਾ ਵਿਆਹ ਹੋਇਆ ਸੀ ਤੇ ਵਿਆਹ ਦੀ ਹਰ ਰਸਮ ਤੋਂ ਲੈ ਕੇ ਡੋਲੀ ਤੱਕ ਦੀਆਂ ਸਾਰੀਆਂ ਵੀਡੀਓਜ਼ ਤੁਸੀਂ ਦੇਖੀਆਂ ਹੀ ਹੋਣਗੀਆਂ। ਜੇ ਨਹੀਂ ਦੇਖੀਆਂ ਤਾਂ ਤੁਸੀਂ ਸਾਡੇ ਚੈਨਲ ਨੂੰ ਖੋਲ੍ਹ ਕੇ ਉਹਨਾਂ ਦੀਆਂ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ, ਜਿੱਥੇ ਕਿ ਲੋਕਾਂ ਦੇ ਵੱਲੋਂ ਉਸ ਦੇ ਵੈਲਡਿੰਗ ਦੇ ਕੰਮ ਨੂੰ ਕਾਫੀ ਜ਼ਿਆਦਾ ਸਰਾਹਿਆ ਜਾਂਦਾ ਹੈ, ਉੱਥੇ ਹੀ Brown Kudi ਨੂੰ ਹੇਟ ਕਰਨ ਵਾਲਿਆਂ ਦੀ ਗਿਣਤੀ ਵੀ ਕਿਤੇ ਵੱਧ ਹੈ ਤੇ ਲੋਕਾਂ ਦੇ ਵੱਲੋਂ ਉਹਨੂੰ ਮੰਦੇ ਚੰਗੇ ਕਮੈਂਟ ਕੀਤੇ ਜਾਂਦੇ ਹਨ। ਤੇ ਉੱਥੇ ਹੀ ਉਸ ਨੇ ਆਪਣੇ ਕਾਰੋਬਾਰ ਨੂੰ ਚਲਾਉਣ ਦੇ ਲਈ ਤੇ ਫੈਕਟਰੀ ਵਿੱਚ ਬਣਦੇ ਸੰਦ ਵੇਚਣ ਲਈ ਆਪਣਾ ਨੰਬਰ ਸੋਸ਼ਲ ਮੀਡੀਆ ਤੇ ਦਿੱਤਾ ਹੋਇਆ ਹੈ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਉਸ ਨੂੰ ਗਲਤ ਬੋਲਣ ਵੱਲੋਂ ਕਮੀ ਨਹੀਂ ਛੱਡੀ ਜਾਂਦੀ। ਤੇ ਹਾਲ ਹੀ ਦੇ ਵਿੱਚ ਉਸ ਦੇ ਫੈਕਟਰੀ ਵਾਲੇ ਫੋਨ ਨੰਬਰ ਤੇ ਕਿਸੇ ਵੱਲੋਂ ਬਹੁਤ ਹੀ ਗਲਤ ਕਮੈਂਟ ਕੀਤੇ ਗਏ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਉਸ ਦੇ ਫੈਕਟਰੀ ਵਾਲੇ ਨੰਬਰ ਤੇ ਕਿਸੇ ਨੇ ਮੈਸੇਜ ਦੇ ਵਿੱਚ ਲਿਖਿਆ, "I love you my ਜਾਨ", ਤੇ ਉਸ ਨੂੰ ਕਾਲਾਂ ਵੀ ਕੀਤੀਆਂ ਗਈਆਂ ਹਨ, ਜਿਸ ਤੋਂ ਬਾਅਦ Brown Kudi ਭੜਕ ਉੱਠੀ ਤੇ ਉਸ ਨੇ ਆਪਣੇ ਸੋਸ਼ਲ ਮੀਡੀਆ ਤੇ ਉਸ ਦਾ ਸਕਰੀਨਸ਼ਾਟ ਸ਼ੇਅਰ ਕਰਕੇ ਲਿਖਿਆ ਕਿ ਕੀ ਹੋਊ ਲੋਕਾਂ ਦਾ, ਫੈਕਟਰੀ ਦੇ ਨੰਬਰ ਤੇ ਵੀ ਗਲਤ ਮੈਸੇਜ ਕਰਨੋਂ ਨਹੀਂ ਹਟਦੇ। ਬਾਕੀ ਜਿਸ ਨੇ ਵੀ ਇਹ ਕੀਤਾ, ਬਹੁਤ ਗਲਤ ਕੀਤਾ, ਕਿਉਂਕਿ ਕਿਸੇ ਦੀ ਧੀ ਭੈਣ ਨੂੰ ਮਾੜਾ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ। ਤੇ Brown Kudi ਦੇ ਵੱਲੋਂ ਇਹ ਫੋਟੋ ਸ਼ੇਅਰ ਕਰਕੇ ਉਸ ਬੰਦੇ ਖਿਲਾਫ ਆਪਣੀ ਭੜਾਸ ਕੱਢੀ ਗਈ ਹੈ। ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਰੱਖਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਜਿਸ ਨੇ ਵੀ ਇਹ ਕੁਝ ਕੀਤਾ, ਬਹੁਤ ਗਲਤ ਕੀਤਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।